ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸ਼ਾਮ ਦਾ ਚਾਰ ਵਜੇ ਦਾ, ਚਾਰ ਵੱਜ ਗਏ ਤੇ ਇੱਧਰ ਮੈਂ ਲੈ ਕੇ ਆਈ ਹਾਂ ਕੱਪੜੇ ਪ੍ਰੈਸ ਕਰਕੇ। ਕੱਪੜੇ ਪ੍ਰੈਸ ਕਰੇ ਪਏ ਨੇ, ਇਹਨਾਂ ਨੂੰ ਹੁਣ ਮੈਂ ਸੰਭਾਲ ਲੂੰਗੀ ਕੱਪੜਿਆਂ ਨੂੰ। ਤੇ ਚਾਹ ਵੀ ਮੈਂ ਪੀ ਲਈ, ਕੱਪੜੇ ਪ੍ਰੈਸ ਹੋ ਗਏ, ਕੱਪੜੇ ਟਿਕਾਉਣੇ ਕਬਰਡਸ ਵਿੱਚ ਤੇ ਫਿਰ ਮੈਂ ਜਾਊਂਗੀ ਕਿਚਨ ਵਿੱਚ। ਕਿਚਨ 'ਚ ਅੱਜ ਸਬਜ਼ੀ ਮੈਂ ਸ਼ਾਇਦ ਹੀ ਬਣਾਉਂਗੀ, because ਮੈਂ ਸਵੇਰੇ ਚਨੇ ਬਣਾਏ ਸੀ, ਥੋੜ੍ਹੇ ਜਿਹੇ ਚਨੇ ਪਏ ਨੇ। ਜੇ ਸਬਜ਼ੀ ਬਣਾਈ ਤਾਂ ਮੈਂ ਤੋਰੀਆਂ ਦੀ ਬਣਾਊਂਗੀ, ਦੇਖਦੇ ਹਾਂ ਕੀ ਬਣਦਾ। ਤੇ ਮੈਂ ਕਿਚਨ ਦੀ ਥੋੜ੍ਹੀ ਬਹੁਤੀ ਸਾਫ਼ ਸਫਾਈ ਸ਼ੁਰੂ ਕਰਨੀ ਆ। ਅੰਦਰੋਂ ਡਰੋਰਸ ਨਾ ਗੰਦੇ ਜਿਹੇ ਹੋਣ ਲੱਗ ਗਏ, ਜਿਵੇਂ ਕੁਛ ਵਿੱਚ ਗਿਰਨ ਲੱਗਦਾ, ਇਸ ਤਰ੍ਹਾਂ ਹੋਣ ਲੱਗ ਗਏ। ਤੇ ਕਿਚਨ ਦੀ ਸਾਫ਼ ਸਫਾਈ ਸ਼ੁਰੂ ਕਰਦੇ ਹਾਂ ਥੋੜ੍ਹੀ ਥੋੜ੍ਹੀ। ਮੈਂ ਹੈ ਤਾਂ ਗਰਮੀ ਜੀ ਅੱਜ ਅੱਜ ਗਰਮੀ ਹੈ, ਕਦੇ ਕਦੇ ਮੌਸਮ ਬਹੁਤ ਵਧੀਆ ਹੁੰਦਾ, ਕਦੇ ਕਦੇ ਬਹੁਤ ਗਰਮੀ ਹੁੰਦੀ ਆ। ਅੱਜ ਗਰਮੀ ਲੱਗ ਰਹੀ ਹੈ, ਪਰ ਕੰਮ ਤਾਂ ਕਰਨਾ ਪਊਗਾ, ਕਰਦੇ ਹਾਂ ਸ਼ੁਰੂ। ਇਸ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਕੰਮ ਨਹੀਂ। ਜਾਂ ਉੱਪਰ ਵਾਲੀ ਲੌਬੀ 'ਤੇ ਡਸਟਿੰਗ ਕਰਨੀ, ਉਹ ਮੈਂ ਮਾਰਨਿੰਗ ਵਿੱਚ ਦੇਖੂੰਗੀ। ਹੁਣ ਮੈਂ ਕਿਚਨ ਸ਼ੁਰੂ ਕਰਦੀ ਹਾਂ। ਕਿਚਨ ਵਿੱਚ ਹਜੇ ਕੰਮ ਨਹੀਂ, ਕਿਚਨ ਫ੍ਰੀ ਹੈ, ਮੈਂ ਸਮਾਨ ਕੱਢ ਕੇ ਸ਼ੈਲਫ 'ਤੇ ਰੱਖ ਸਕਦੀ ਹਾਂ, ਹੈ ਨਾ, ਤਾਂ ਕਰਕੇ ਮੈਂ ਕਿਚਨ ਕਰਦੀ ਹਾਂ। ਲੌਬੀ ਉੱਪਰਲੀ ਸਵੇਰੇ ਵੀ ਹੋ ਜਾਊਗੀ, ਉੱਪਰ ਤੱਕ ਜਦੋਂ ਮਰਜ਼ੀ ਕੰਮ ਕਰ ਲਓ। ਕਿਚਨ ਦਾ ਇਹ ਹੁੰਦਾ ਆਪਾਂ ਨੂੰ ਖਾਲੀ ਚਾਹੀਦੀ ਹੁੰਦੀ ਤਾਂ ਕਿ ਡਰੋਅਰ ਵਾਲਾ ਸਮਾਨ ਆਪਾਂ ਕੱਢ ਕੇ ਬਾਹਰ ਰੱਖ ਸਕੀਏ। ਪਹਿਲਾਂ ਸੰਭਾਲਦੇ ਹਾਂ ਕੱਪੜੇ, ਫਿਰ ਜਾਊਂ ਕਿਚਨ ਵਿੱਚ। ਅੱਜ ਮਾਰਨਿੰਗ ਵਿੱਚ ਮੈਂ ਬਣਾਈ ਸੀ ਵਾਈਟ ਚਨਿਆਂ ਦੀ ਸਬਜ਼ੀ। ਸਬਜ਼ੀ ਬਹੁਤ ਟੇਸਟੀ ਬਣੀ ਸੀ, ਮੇਥੀ ਪਾਤੀ ਮੈਂ, ਕੜ੍ਹੀ ਪੱਤਾ ਵੀ ਪਾਉਂਦੀ ਹੁੰਦੀ ਹਾਂ ਸਬਜ਼ੀ ਵਿੱਚ, ਕਿਉਂਕਿ ਸਾਡੇ ਕੜ੍ਹੀ ਪੱਤਾ ਲੱਗਿਆ ਹੋਇਆ ਅਤੇ ਉਹਦਾ ਫਾਇਦਾ ਉਠਾਈਏ। ਕੜ੍ਹੀ ਪੱਤਾ ਵੈਸੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ, ਯੂਜ਼ ਕਰਨਾ ਚਾਹੀਦਾ। ਮੈਂ ਪੱਤੇ ਕੜ੍ਹੀ ਪੱਤੇ ਪਾਉਂਦੀ ਹਾਂ, ਯੂਜ਼ ਕਰਦੀ ਸਬਜ਼ੀ ਵਿੱਚ। ਔਰ ਇੱਧਰ ਬੋਇਲਡ ਚਣੇ ਮੈਂ ਥੋੜ੍ਹੇ ਜਿਹੇ ਅਲੱਗ ਕੱਢ ਲਏ ਸੀ, ਠੰਡੇ ਹੋ ਗਏ, ਫਿਰ ਮੈਂ ਫਰੀਜ਼ ਕਰੂੰਗੀ, ਫਰੀਜ਼ਰ ਵਿੱਚ ਰੱਖੂੰਗੀ, ਕਿਉਂਕਿ ਅਸੀਂ ਚਾਟ ਵਗੈਰਾ ਬਹੁਤ ਖਾਂਦੇ ਹਾਂ। ਦਵਿੰਦਰ ਨੂੰ ਬਹੁਤ ਪਸੰਦ ਆ ਵਾਈਟ ਚਣੇ ਚਾਟ। ਜਿਹੜੇ ਮੈਂ ਪਹਿਲਾਂ ਫਰੀਜ਼ ਕਰੇ ਸੀ ਸਾਰੇ ਚਣੇ ਲੱਗ ਗਏ ਅਤੇ ਹੁਣ ਮੈਂ ਹੋਰ ਫਰੀਜ਼ ਕਰ ਲੂੰਗੀ। ਸਬਜ਼ੀ ਬਣਾਉਣ ਦਾ ਮੇਰਾ ਮਕਸਦ ਕਈ ਵਾਰ ਇਹ ਹੁੰਦਾ ਕਿ ਮੈਂ ਚਣੇ ਫਰੀਜ਼ ਕਰ ਲਾਂ, ਨਾਲੇ ਮੈਂ ਚੱਲ ਥੋੜ੍ਹੀ ਜਿਹੀ ਸਬਜ਼ੀ ਬਣਾ ਲੂੰਗੀ, ਕਿਉਂਕਿ ਦਵਿੰਦਰ ਨੂੰ ਚਾਟ ਐ ਨਹੀਂ ਅੱਛੀ ਲੱਗਦੀ। ਕਈ ਵਾਰ ਦੁਪਹਿਰੇ ਉਹ ਆਉਂਦੇ ਨੇ, ਭੁੱਖ ਲੱਗੀ ਹੁੰਦੀ, ਫਿਰ ਕਹਿਣਗੇ ਮੈਨੂੰ ਤਾਂ ਚਾਟ ਬਣਾ ਦੇ, ਚਣੇ ਹੈਗੇ ਆ ਤਾਂ। ਕਾਲੇ ਚਣੇ ਨਾਲੋਂ ਵਾਈਟ ਚਣਿਆਂ ਦੀ ਚਾਟ ਉਹ ਜ਼ਿਆਦਾ ਪਸੰਦ ਕਰਦੇ ਨੇ, ਵਿੱਚ ਸੈਲਡ ਵਗੈਰਾ ਪਾ ਕੇ, ਪਨੀਰ ਪਾ ਕੇ। ਅਤੇ ਹੁਣ ਦਸ ਕੁ ਵਜੇ ਦਾ ਟਾਈਮ ਸੀ, ਦਸ ਸਾਢੇ ਦਸ ਦਾ ਟਾਈਮ ਸੀ। ਕੱਪੜੇ ਧੋਤੇ ਸੀ ਮਾਰਨਿੰਗ ਵਿੱਚ, ਕੱਪੜੇ ਸੁੱਕ ਚੁੱਕੇ ਸੀ ਅਤੇ ਬਾਹਰ ਉਤਾਰ ਕੇ ਲੈ ਕੇ ਆਈ ਸੀ ਕੱਪੜੇ। ਕੱਪੜੇ ਉਤਾਰ ਕੇ ਫਿਰ ਮੈਂ ਕਿਹਾ ਚਲੋ ਚੇਅਰ 'ਤੇ ਸਿੱਧੇ ਕਰਕੇ ਰੱਖਦਾ, ਪ੍ਰੈਸ ਵਾਲੇ ਤੈਅ ਵਾਲੇ ਤੈਅ ਕਰ ਦੂੰਗੀ। ਗਰਮੀ ਬਹੁਤ ਜ਼ਿਆਦਾ ਸੀ ਅੱਜ, ਬਹੁਤ ਜ਼ਿਆਦਾ ਗਰਮੀ ਸੀ। ਕਦੇ ਕਦੇ ਤਾਂ ਪਤਾ ਨਹੀਂ ਫੀਲ ਨਹੀਂ ਹੁੰਦੀ, ਮੌਸਮ ਅੱਛਾ ਹੁੰਦਾ, ਕਦੇ ਕਦੇ ਕਾਫੀ ਗਰਮੀ ਲੱਗਦੀ ਹੈ। ਧੁੱਪ ਬਹੁਤ ਤੇਜ਼ ਸੀ ਅੱਜ, ਤੇਜ਼ ਧੁੱਪ ਹੁੰਦੀ ਉਸ ਦਿਨ ਗਰਮੀ ਥੋੜ੍ਹੀ ਜ਼ਿਆਦਾ ਹੁੰਦੀ ਆ। ਤੈਅ ਸੋਰੀ ਪ੍ਰੈਸ ਵਾਲੇ ਕੱਪੜੇ ਅਲੱਗ ਕਰ ਦਾਂ, ਤੈਅ ਵਾਲੇ ਤੈਅ ਕਰ ਦੂੰ, ਬਸ ਕੱਪੜੇ ਫਿਰ ਸਾਂਭ ਜਾਣਗੇ। ਫਿਰ ਐਂ ਹੁੰਦਾ ਵੀ ਨਹਾਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਕੱਪੜਿਆਂ ਦਾ ਕੋਈ ਚੱਕ ਧਾਰਾ, ਕੋਈ ਕੰਮ ਆਪਦਾ, ਉਹ ਸੈਟਿੰਗ ਵਗੈਰਾ ਸਾਰੇ ਕੁਛ ਕੰਮ ਡਨ ਹੋ ਜਾਣ, ਫਿਰ ਨਹਾ ਕੇ ਆਪਾਂ ਆਰਾਮ ਨਾਲ ਵੀ ਇੱਕ ਵਾਰ ਕੰਮਾਂ ਤੋਂ ਫਰੀ ਹੋ ਕੇ ਪੱਖੇ ਥੱਲੇ ਰੈਸਟ ਕਰਨ ਬਹਿ ਜਾਈਏ। ਊਂ ਤਾਂ ਕੰਮ ਦੇਖੋ ਖਤਮ ਹੁੰਦੇ ਨਹੀਂ ਹੈਗੇ, ਪਰ ਆਪਦੇ ਵੱਲ ਇਹ ਹੁੰਦੀ ਕਿ ਆਪਾਂ ਇੱਕ ਵਾਰ ਰੈਸਟ ਕਰ ਲਈਏ, ਪਸੀਨਾ ਨਾ ਆਵੇ, ਹੈ ਨਾ, ਅਤੇ ਫਿਰ ਚਾਹੇ ਚਲੋ ਦੁਬਾਰਾ ਕੰਮਾਂ 'ਤੇ ਲੱਗ ਜਾਈਏ। ਥਕਾਵਟ ਜਿਹੀ ਰੈਸਟ ਕਰਨ ਨਾਲ ਥੋੜ੍ਹੀ ਆਪਣੀ ਦੂਰ ਹੋ ਜਾਂਦੀ ਆ, ਇੰਨੇ ਨਾਲ ਆਪਾਂ ਨੂੰ ਇੱਕ ਬ੍ਰੇਕ ਮਿਲ ਜਾਂਦੀ ਹੈ ਅਤੇ ਦੁਬਾਰੇ ਕੰਮ ਲਈ ਆਪਾਂ ਰੀਚਾਰਜ ਹੋ ਜਾਂਦੇ ਹੈਗੇ। ਅਤੇ ਤੈਅ ਵਾਲੇ ਸਾਰੇ ਕੱਪੜੇ ਕਰ ਦੂੰਗੀ ਤੈਅ। ਇਸ ਤਰ੍ਹਾਂ ਕੁਛ ਮਾਰਨਿੰਗ ਦਾ ਭੈਣਾਂ ਦਾ ਆਪਣਾ ਰੂਟੀਨ ਹੁੰਦਾ, ਕੰਮਾਂ ਕਾਰਾਂ 'ਚ ਬਿਜ਼ੀ, ਕਦੇ ਕਿੱਧਰ ਹੱਥ ਕਦੇ ਕਿੱਧਰ ਹੱਥ।
ਕੱਪੜੇ ਸੰਭਾਲ ਕੇ ਫਿਰ ਮੈਂ ਲੌਬੀ ਵਾਲਾ ਵਾਸ਼ ਬੇਸਿਨ ਲੱਗ ਗਈ ਸੀ ਕਲੀਨ ਕਰਨ। ਇਹ ਵੀ ਕਲੀਨ ਕਰਦਾ। ਸੈਂਟਰ ਟੇਬਲ ਲੌਬੀ ਵਾਲਾ ਉਹ ਡੇਲੀ ਕਲੀਨ ਹੁੰਦਾ ਹੀ ਹੁੰਦਾ, ਹੋਰ ਮੈਂ ਡਸਟਿੰਗ ਕਰਾਂ ਚਾਹੇ ਨਾ ਕਰਾਂ, ਪਰ ਉਹ ਟੇਬਲ ਜ਼ਰੂਰ ਸਾਫ਼ ਹੁੰਦਾ। ਅੱਜ ਮੈਂ ਡਸਟਿੰਗ ਹੋਰ ਕੁਛ ਵੀ ਨਹੀਂ ਕਰੀ, ਬਸ ਇੰਨਾ ਹੀ ਕੰਮ ਕਰਿਆ ਸੀ, ਕੱਪੜੇ ਧੋਤੇ, ਕਿਚਨ ਦਾ ਕੰਮ ਹੋ ਜਾਂਦਾ। ਕਿਚਨ ਦਾ ਵੀ ਨਿੱਕੇ ਨਿੱਕੇ ਕੰਮਾਂ ਨਾਲ ਨਾ ਕਾਫੀ ਕੰਮ ਹੋ ਜਾਂਦਾ ਸਵੇਰੇ। ਉਹ ਐਂ ਲੱਗਦਾ ਵੀ ਚਾਹੇ ਦੋ ਜਣੇ, ਚਾਹੇ ਤੁਸੀਂ ਚਾਰ ਜਣੇ, ਚਾਹੇ ਦਸ ਜਣੇ ਹੋ, ਕੰਮ ਘਰ ਦਾ ਉਹੀ ਹੁੰਦਾ, ਉਹੀ ਸਭ ਕੁਛ ਹੈ ਨਾ, ਭਾਂਡੇ, ਖਾਣਾ ਦਾਣਾ ਬਣਨਾ, ਫਿਰ ਭਾਂਡੇ ਵੀ ਸਾਫ਼ ਹੋਣੇ, ਸਾਫ਼ ਸਫਾਈਆਂ, ਕੱਪੜੇ, ਸਭ ਦਾ ਉਹੀ ਕੰਮ ਹੁੰਦਾ। ਇੱਦਾਂ ਹੀ ਕਿਚਨ ਦੇ ਕੰਮ ਕੁਛ ਤਾਂ ਬਿਲਕੁਲ ਪਤਾ ਹੀ ਨਹੀਂ ਲੱਗਦਾ ਵੀ ਆਹ ਕੰਮ ਵੀ ਆਪਾਂ ਕਰਦੇ, ਗਿਣਤੀ 'ਚ ਵੀ ਨਹੀਂ ਆਉਂਦੇ ਹੁੰਦੇ। ਅਤੇ ਇੱਦਾਂ ਕੰਮ ਨਿੱਕੇ ਨਿੱਕੇ ਕੰਮਾਂ ਨਾਲ ਆਪਣਾ ਕੰਮ ਜਿਹਾ ਵਧਿਆ ਰਹਿੰਦਾ। ਵਾਸ਼ ਬੇਸਿਨ ਹੋ ਗਿਆ ਕਲੀਨ, ਫਿਰ ਟੈਪਸ ਵੀ ਕਰ ਦੂੰਗੀ ਸਾਫ਼ ਨਾਲ ਦੀ ਨਾਲ, ਸਾਰਾ ਆਲਾ ਦੁਆਲਾ ਪਾਣੀ ਯਾਨੀ ਕਿ ਜਿਹੜਾ ਸਾਈਡਸ 'ਤੇ ਹੈਗਾ ਸੁਕਾ ਦਾਂਗੀ ਤਾਂ ਕਿ ਪਾਣੀ ਦੇ ਨਿਸ਼ਾਨ ਨਾ ਪੈਣ। ਕੱਪੜਾ ਮੈਂ ਸਾਰੇ ਸਾਈਡਸ 'ਤੇ ਮਾਰ ਦਿੰਦੀ ਹੁੰਦੀ ਹਾਂ। ਇੱਕ ਵਾਰ ਤਾਂ ਆਪਦੇ ਵੱਲੋਂ ਕਲੀਨ ਕਰ ਦਿੰਦੀ ਹਾਂ, ਫਿਰ ਦੁਬਾਰਾ ਕੋਈ ਯੂਜ਼ ਕਰੂਗਾ, ਚਲੋ ਥੋੜ੍ਹੇ ਬਹੁਤ ਛਿੱਟੇ ਵਗੈਰਾ ਪੈਂਦੇ ਹੀ ਰਹਿੰਦੇ ਨੇ। ਅਤੇ ਟੋਵਲ ਧੋਤਾ ਹੋਇਆ ਹੈਂਗ ਕਰ ਦਿੰਦੇ ਇੱਥੇ। ਅਤੇ ਆਹ ਵਾਲੇ ਜਿਹੜੇ ਪੋਟ ਸੀ ਨਾ, ਇਹ ਸੈਰਾਮਿਕ ਦੇ ਪੋਟ ਸੀਗੇ। ਮੈਂ ਤੁਹਾਨੂੰ ਤਾਂ ਸ਼ੇਅਰ ਕਰ ਰਹੀ, ਕਈ ਵਾਰ ਸਸਤੀ ਚੀਜ਼ ਵੀ ਬਹੁਤ ਸੋਹਣੀ ਲੱਗਦੀ ਦੇਖਣ ਨੂੰ। ਜਿਵੇਂ ਪੋਟ ਮੈਂ ਸਿਰਫ ਟਵੈਂਟੀ ਰੁਪੀਸ ਦਾ ਈਚ ਲੈ ਕੇ ਆਈ ਸੀ, ਇੱਕ ਪੋਟ ਟਵੈਂਟੀ ਦਾ। ਜਿਹੜਾ ਇਹਦੇ ਵਿੱਚ ਮੈਂ ਪਲਾਂਟ ਰੱਖਿਆ, ਇਹ ਸਿਰਫ ਟਵੈਂਟੀ ਫਾਈਵ ਦਾ ਇੱਕ ਹੈ, ਇਹ ਫਿਫਟੀ ਦੇ ਦੋ ਸੀਗੇ। ਇਹ ਦੇਖੋ ਕਿੰਨਾ ਸਸਤਾ, ਸਿਰਫ ਫੋਰਟੀ ਫਾਈਵ ਰੁਪੀਸ ਵਿੱਚ ਇਹਦਾ ਇੱਕ ਪੋਟ ਤਿਆਰ ਹੋ ਗਿਆ ਅਤੇ ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ। ਇਸ ਕਰਕੇ ਕਈ ਵਾਰ ਸਸਤੀ ਚੀਜ਼ 'ਤੇ ਵੀ ਆਪਣੀ ਨਿਗਾਹ ਪੈ ਜੇ, ਤੁਸੀਂ ਥੋੜ੍ਹਾ ਜਿਹਾ ਦੇਖ ਲਓ ਵੀ ਉਹ ਆਪਾਂ ਉਹਨੂੰ ਕਿਵੇਂ ਰੱਖ ਸਕਦੇ ਆਂਗੇ। ਅਤੇ ਮੈਨੂੰ ਇਹ ਬਹੁਤ ਸੋਹਣੇ ਲੱਗੇ ਪੋਟਸ। ਅਤੇ ਹੁਣ ਸੀ ਲੰਚ ਟਾਈਮ, ਮੈਂ ਅਤੇ ਬੇਟੀ ਅਸੀਂ ਦੋਨੇ ਮਾਵਾਂ ਧੀਆਂ ਕਰ ਰਹੀਆਂ ਸੀ ਲੰਚ। ਅਤੇ ਲੰਚ ਦੇ ਵਿੱਚ ਆਣਾ ਸਬਜ਼ੀ, ਰਾਇਤਾ ਐਂਡ ਸੈਲਡ। ਭੈਣਾਂ ਦੇ ਕਮੈਂਟ ਆ ਰਹੇ ਸੀ, ਕਹਿੰਦੇ ਤੁਸੀਂ ਆਪਣੀ ਬੇਟੀ ਨੂੰ ਵੀਡੀਓ 'ਚ ਨਹੀਂ ਲੈ ਕੇ ਆਉਂਦੇ। ਐਕਚੁਅਲੀ ਉਹ ਵੀਡੀਓ 'ਚ ਹਜੇ ਆਈ ਨਹੀਂ ਆਉਂਦੀ ਕਿਉਂਕਿ ਉਹ ਰੈਸਟ 'ਤੇ, ਅਸੀਂ ਉਹਦਾ ਥੋੜ੍ਹਾ ਜਿਹਾ ਅੱਖਾਂ ਦਾ ਟਰੀਟਮੈਂਟ ਕਰਵਾਇਆ, ਉਸ ਕਰਕੇ ਅਸੀਂ ਉਹਨੂੰ ਜ਼ਿਆਦਾਤਰ ਉੱਠਣ ਵਗੈਰਾ ਨਹੀਂ ਦਿੰਦੇ ਹੈਗੇ, ਫੋਨ ਨਹੀਂ ਦਿੰਦੇ, ਸਕਰੀਨ ਨਹੀਂ ਦਿੰਦੇ, ਲਾਈਟਸ 'ਚ ਨਹੀਂ ਉਹਨੂੰ ਹਾਲੇ ਆਉਣ ਦਿੰਦੇ, ਡਾਇਰੈਕਟ ਲਾਈਟ ਉਹਨੇ ਹਜੇ ਫੇਸ ਨਹੀਂ ਕਰਨੀ ਹੈਗੀ। ਕਾਲਾ ਚਸ਼ਮਾ ਪਾ ਕੇ ਰੱਖਦੀ ਆ ਨਾ, ਡਾਇਰੈਕਟ ਲਾਈਟ ਉਹਦੇ ਅੱਖਾਂ 'ਚ ਨਾ ਪਵੇ। ਅਤੇ ਇਸ ਕਰਕੇ ਮੈਂ ਵੀਡੀਓ 'ਚ ਹਜੇ ਉਹਨੂੰ ਨਹੀਂ ਲੈ ਕੇ ਆਉਂਦੀ, ਆਪ ਵੀ ਨਹੀਂ ਆਉਂਦੀ, ਰੈਸਟ 'ਤੇ ਅਸੀਂ ਉਹਨੂੰ ਕਿਹਾ ਵੀ ਰੈਸਟ ਕਰ, ਆਪਦਾ ਪਰਹੇਜ਼ ਰੱਖ, ਹੈ ਨਾ, ਤਾਂ ਕਰਕੇ ਉਹ ਵੀਡੀਓਜ਼ 'ਚ ਹਜੇ ਨਹੀਂ ਆ ਰਹੀ ਹੈਗੀ ਕਿਉਂਕਿ ਅੱਖਾਂ ਦਾ ਅਸੀਂ ਉਹਦਾ ਲੇਜ਼ਰ ਕਰਵਾਇਆ। ਅਤੇ ਹੁਣ ਮੈਂ ਲੱਗ ਗਈ ਸੀ ਸ਼ਾਮ ਨੂੰ ਕਿਚਨ ਸਾਫ਼ ਕਰਨ, ਈਵਨਿੰਗ ਦਾ ਟਾਈਮ ਹੈ ਚਾਰ ਕੁ ਵਜੇ। ਕਿਚਨ ਥੋੜ੍ਹੀ ਥੋੜ੍ਹੀ ਅੰਦਰੋਂ ਗੰਦੀ ਹੋਣ ਲੱਗ ਗਈ ਸੀ। ਮੈਨੂੰ ਲੱਗਿਆ ਅੱਜ ਮੇਰੇ ਕੋਲ ਟਾਈਮ ਹੈਗਾ ਵੀ ਚਲੋ ਮੈਂ ਥੋੜ੍ਹੀ ਜਿਹੀ ਸਫਾਈ ਸ਼ੁਰੂ ਕਰ ਲਾਂ, ਜਿੰਨੀ ਕੁ ਮੇਰੇ ਤੋਂ ਹੋਊਗੀ, ਇੱਕ ਦਿਨ 'ਚ ਹੋਵੇ, ਦੋ 'ਚ ਹੋਵੇ, ਤਿੰਨ ਦਿਨਾਂ 'ਚ ਹੋਵੇ, ਜਿੰਨੀ ਕੁ ਹੋਊ ਮੈਂ ਕਰ ਲੂੰਗਾ। ਦੇਖੋ ਵਿੱਚ ਡਰੋਰ ਕਿੰਨਾ ਗੰਦਾ ਹੋਇਆ ਪਿਆ, ਕੁਛ ਨਾ ਕੁਛ ਵਿੱਚ ਗਿਰ ਜਾਂਦਾ, ਖਾਸ ਕਰਕੇ ਆਹ ਵਾਲਾ ਡਰੋਰ ਕਿਉਂਕਿ ਉੱਪਰ ਹੈ, ਗੈਸ 'ਤੇ ਬਿਲਕੁਲ ਨੇੜੇ ਹੈ। ਅਤੇ ਇੱਥੇ ਆਪਾਂ ਕਿਚਨ ਦਾ ਕੰਮ ਕਰਨਾ ਹੁੰਦਾ, ਕੁਕਿੰਗ ਕਰਨੀ ਹੁੰਦੀ ਹੈ, ਕੜਛੀਆਂ ਵਗੈਰਾ ਚੱਕਣੀਆਂ ਰੱਖਣੀਆਂ, ਅਤੇ ਕਈ ਵਾਰ ਹੱਥ ਕਾਸੇ ਚੀਜ਼ ਵਾਲਾ ਹੁੰਦਾ, ਕਈ ਵਾਰ ਕਾਸੇ ਚੀਜ਼ ਵਾਲੇ, ਕਈ ਵਾਰ ਉੱਪਰੋਂ ਵੈਸੇ ਹੀ ਕੁਛ ਨਾ ਕੁਛ ਗਿਰ ਜਾਂਦਾ ਡਰੋਰ 'ਚ, ਲਾਈਕ ਮਾੜੀ ਮੋਟੀ ਸਪੇਸ ਬਿਲਡ ਜਿਹੀ ਹੁੰਦੀ ਉਹਦੇ ਵਿੱਚੋਂ ਹੀ ਆ ਜਾਂਦਾ। ਅਤੇ ਸਾਰੇ ਕਰਦੇ ਹਾਂ ਸਾਫ਼, ਕਿਚਨ ਦੀ cleaning ਕਰਦੇ ਹਾਂ ਸ਼ੁਰੂ ਹੀ। ਆਲਰੇਡੀ ਇੱਕ ਮੰਥ ਤੋਂ ਜ਼ਿਆਦਾ ਹੀ ਹੋ ਗਏ ਕਲੀਨ ਕਰੀ ਨੂੰ, ਤਾਂ ਇੱਕ ਮੰਥ ਹੋ ਜਾਂਦਾ ਫਿਰ ਪਤਾ ਲੱਗਣ ਲੱਗ ਜਾਂਦਾ ਆਪਦੇ ਆਪ ਨੂੰ ਵੀ ਹਾਂ ਸਾਫ਼ ਕਰਨ ਵਾਲੀ ਹੈਗੀ ਆ।
ਅਤੇ ਅੱਜ ਕਰਦੇ ਹਾਂ cleaning ਸ਼ੁਰੂ ਕਿਚਨ ਦੀ। ਮੈਂ ਚਲੋ ਥੋੜ੍ਹੀ ਥੋੜ੍ਹੀ ਜਿੰਨੀ ਕੁ ਹੋਊਗੀ ਨਾ, ਰੋਜ਼ ਜਿੰਨਾ ਕੁ ਮੈਨੂੰ ਟਾਈਮ ਮਿਲਿਆ ਕਰੂ ਮੈਂ ਕਰ ਲਿਆ ਕਰੂੰਗੀ। ਅਤੇ ਬੈਕ ਪੇਨ ਮੇਰੀ ਕੁਛ ਫਰਕ ਆ, ਅੱਜ ਮੈਨੂੰ ਕੁਛ ਫਰਕ ਲੱਗ ਰਿਹਾ ਹੈਗਾ, ਕਿਉਂਕਿ ਹੁਣ ਦਿਨ ਬਾਏ ਦਿਨ ਥੋੜ੍ਹਾ ਜਿਹਾ ਮੈਂ ਰੈਸਟ ਵੀ ਆਪਦਾ ਕਰ ਰਹੀ ਹਾਂ। ਅਤੇ ਚਲੋ ਕੰਮ ਵੀ ਕਰਨੇ ਹੁੰਦੇ ਨੇ, ਕੰਮ ਕਰੇ ਬਿਨਾਂ ਵੀ ਆਪਾਂ ਨੂੰ ਸਰਦਾ ਨਹੀਂ ਹੈਗਾ। ਜਦੋਂ ਆਪਣੇ ਕੋਲ ਕੋਈ ਨਾ ਕੋਈ ਆਪਸ਼ਨ ਹੋਰ ਹੋਵੇ, ਆਪਾਂ ਹੀ ਕੰਮ ਕਰਨਾ ਹੋਵੇ ਨਾ, ਫਿਰ ਕੰਮ ਕਰੇ ਬਿਨਾਂ ਵੀ ਸਰਦਾ ਨਹੀਂ ਗਾ। ਅਤੇ ਆਪਦਾ ਚਲੋ ਮੈਂ ਥੋੜ੍ਹਾ ਬਹੁਤਾ ਰੈਸਟ ਦਾ ਟਾਈਮ ਵੀ ਮੈਂ ਕੱਢਦੀ ਹਾਂ ਆਪਦੇ ਵਾਸਤੇ। ਬਾਕੀ ਪਰਿਵਾਰ ਦੇ ਮੈਂਬਰਾਂ ਦੀ ਕੋਪਰੇਸ਼ਨ ਹੁੰਦੀ ਹੈਗੀ, ਆਪਾਂ ਨੂੰ ਉਹਨੂੰ ਕੋਪਰੇਟ ਕਰਨ ਤਾਂ ਆਪਾਂ ਸਾਰੇ ਕੰਮ ਈਜ਼ੀਲੀ ਮੈਨੇਜ ਕਰ ਲੈਂਦੇ ਹੁੰਦੇ ਹਾਂ। ਬਾਕੀ ਸਵੇਰੇ ਸ਼ਾਮ ਕੰਮ ਹੁੰਦੇ ਨੇ, ਦੁਪਹਿਰੇ ਤਾਂ ਮੇਰੀ ਇਹ ਕੋਸ਼ਿਸ਼ ਹੁੰਦੀ ਕਿ ਮੈਂ ਰੈਸਟ ਕਰਾਂ। ਕਿਚਨ ਦੀ ਹੋ ਗਈ cleaning ਸ਼ੁਰੂ। ਤਾਂ ਥੋੜ੍ਹਾ ਥੋੜ੍ਹਾ ਮੈਂ ਰੋਜ਼ ਟਾਈਮ ਕੱਢਿਆ ਕਰੂੰਗੀ, ਜਿੰਨਾ ਕੁ ਮੈਥੋਂ ਹੋਊਗਾ ਮੈਂ ਕਰ ਲੂੰਗੀ। ਵੈਸੇ ਅੱਜ ਮੈਂ ਸਾਰੇ ਅੰਦਰਲੇ ਡਰੋਰਸ ਕਲੀਨ ਕਰ ਚੁੱਕੀ ਸੀਗੀ, ਨੀਚਲੇ ਕੈਬੀਨੇਟਸ। ਉੱਪਰੋਂ ਕੋਈ ਕੈਬੀਨੇਟ ਸਾਫ਼ ਕਰਨ ਵਾਲਾ ਹੈ ਨਹੀਂ ਸੀ ਉੱਪਰ, ਬਸ ਸਿਰਫ ਇੱਕ ਮੈਂ ਆਹ ਕਰਨਾ ਸੀਗਾ, ਸ਼ਟਰ ਕਲੀਨ ਕਰਨਾ ਸੀ ਸ਼ਟਰ ਵਿੱਚ। ਪਰ ਜਿਹੜਾ ਮਾਈਕ੍ਰੋਵੇਵ ਆ ਕਾਫੀ ਹੈਵੀ, ਉਹ ਮੈਂ ਦਵਿੰਦਰ ਤੋਂ ਚੁਕਵਾਉਂਗੀ, ਫਿਰ ਸਾਫ਼ ਕਰੂੰਗੀ, ਉਹ ਮੈਂ ਹਜੇ ਆਈ ਨਹੀਂ ਕਰਿਆ। ਇੱਕ ਭਾਂਡਿਆਂ ਵਾਲਾ ਟੋਕਰਾ ਜਿੱਥੇ ਸਟੀਲ ਦੇ ਭਾਂਡੇ ਰੱਖੇ ਹੋਏ ਨੇ ਰੈਕਸ 'ਚ, ਉਹ ਵਾਲਾ ਉਹ ਵਾਲਾ ਰਹਿ ਗਿਆ। ਫਿਰ ਮੈਂ ਅੱਜ ਇੱਕਦਮ ਜ਼ਿਆਦਾ ਮੈਂ ਬਰਡਨ ਵੀ ਨਹੀਂ ਆਪਦੇ ਆਪ 'ਤੇ ਲਿਆ, ਮੈਂ ਕਿਹਾ ਚਲੋ ਹੌਲੀ ਹੌਲੀ ਜਿੰਨਾ ਟਾਈਮ ਮੈਨੂੰ ਮਿਲਿਆ ਕਰੂ ਮੈਂ ਕਰ ਲਿਆ ਕਰੂੰਗੀ। ਉਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਸ਼ੁਰੂ ਕਰ ਰਹੀ ਹਾਂ ਹਾਲੇ, ਇੱਕਦਮ ਆਪਦੇ ਆਪ 'ਤੇ ਬਰਡਨ ਨਹੀਂ ਲੈ ਰਹੀ। ਮੈਨੂੰ ਕੋਈ ਕਾਹਲੀ ਨਹੀਂ ਵੀ ਇੱਕ ਦਿਨ 'ਚ ਮੈਂ ਕਰਨੇ ਆ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਜਿੰਨੇ ਦਿਨਾਂ 'ਚ ਮੇਰੇ ਤੋਂ ਹੋਊਗੀ ਥੋੜ੍ਹਾ ਥੋੜ੍ਹਾ ਮੈਂ ਕਰਿਆ ਕਰੂੰਗੀ। ਆਹ ਕਿਚਨ ਦੇ ਨੇ ਡਰੋਰਸ ਵਿੱਚ ਮੈਂ ਆਹ ਵਾਲੇ ਮੈਟ ਵਿਛਾਏ ਹੋਏ ਨੇ। ਇਹ ਵਾਲੇ ਮੈਟ ਬਹੁਤ ਬਹੁਤ ਜ਼ਿਆਦਾ ਵਧੀਆ ਨੇਗੇ, ਵਾਸ਼ੇਬਲ ਵੀ ਨੇ, ਆਪਾਂ ਰੀਯੂਸ ਵੀ ਕਰ ਸਕਦੇ, ਬਿਲਕੁਲ ਖਰਾਬ ਨਹੀਂ ਹੁੰਦੇ, ਫਟਦੇ ਨਹੀਂ ਹੈਗੇ ਅਤੇ ਆਪਣਾ ਜਿਹੜਾ ਡਰੋਰ ਆ ਨੀਚੋਂ ਖਰਾਬ ਨਹੀਂ ਹੁੰਦਾ। ਸਾਰੇ ਡਰੋਰਸ ਵਿੱਚੋਂ ਸਮਾਨ ਕੱਢ ਕੇ, ਮੈਟ ਚੱਕ ਕੇ, ਫਿਰ ਮੈਂ ਅੱਛੀ ਤਰ੍ਹਾਂ ਕੋਲੀ ਨਾਲ ਸਾਫ਼ ਕਰਕੇ ਸਾਰਾ ਸਮਾਨ ਬੋਟਲਸ ਕੱਪੜਾ ਮਾਰ ਕੇ ਫਿਰ ਰੱਖਦੀ ਹਾਂ। ਦੇਖੋ ਆਹ ਵਾਲੇ ਮੈਟ ਮੈਂ ਵਿਛਾਏ ਹੋਏ ਨੇ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿਚਨ ਵਿੱਚ ਤੁਸੀਂ ਕੀ ਵਿਛਾਉਂਦੇ ਹੋ। ਇਹ ਐਂਟੀ ਸਕਿਡ ਮੈਟ ਹੁੰਦਾ, ਇੱਕ ਰੋਲ ਮਿਲਦਾ ਅਲੱਗ ਅਲੱਗ ਹੁਣ ਲੈਂਥ ਵਾਈਜ਼ ਮਿਲਦਾ ਵੀ ਛੋ ਤੁਸੀਂ ਤਿੰਨ ਮੀਟਰ, ਪੰਜ ਮੀਟਰ ਕਿੰਨਾ ਕੁ ਲੈਣਾ। ਅਤੇ ਇਹ ਰੋਲ ਸੀਗਾ, ਫਿਰ ਆਪਾਂ ਆਪਣੇ ਡਰੋਰਸ 'ਤੇ ਜਾਂ ਕੈਬੀਨੇਟਸ ਦੇ ਸਾਈਜ਼ ਅਕੋਰਡਿੰਗ ਇਹਨੂੰ ਕੱਟ ਕੇ ਲਗਾ ਸਕਦੇ ਹਾਂ। ਇਹ ਵਾਸ਼ੇਬਲ ਵੀ ਹੈ, ਚਾਹੇ ਤੁਸੀਂ ਗਿੱਲਾ ਕੱਪੜਾ ਮਾਰ ਕੇ ਸਾਫ਼ ਕਰ ਲਓ, ਬਿਲਕੁਲ ਖਰਾਬ ਨਹੀਂ ਹੁੰਦਾ। ਮੇਰੀ ਕਿਚਨ 'ਚ ਤਿੰਨ ਸਾਲ ਹੋ ਗਏ ਇਹਨਾਂ ਨੂੰ ਲੱਗਿਆ ਨੂੰ, ਹਾਲੇ ਤੱਕ ਬਿਲਕੁਲ ਖਰਾਬ ਨਹੀਂ ਹੋਇਆ ਹੈਗਾ। ਇਸ ਤੋਂ ਬਿਨਾਂ ਮੈਂ ਆਹ ਵਾਲੇ ਜਿਹੜੇ ਫਲੋਰ ਮੈਟ ਆਉਂਦੇ ਨੇ, ਆਫਿਸਿਸ 'ਚ ਇਹ ਲੋਕ ਯੂਜ਼ ਕਰਦੇ ਨੇ, ਕਈ ਘਰਾਂ 'ਚ ਵੀ ਕਰ ਲੈਂਦੇ, ਨੀਚੇ ਪੇਸਟ ਹੋ ਜਾਂਦੇ ਨੇ ਫਲੋਰ 'ਤੇ, ਆਹ ਵਾਲੇ ਮੈਟ ਯੂਜ਼ ਕਰਦੇ, ਇਹ ਵੀ ਬਹੁਤ ਹੀ ਵਧੀਆ ਨੇ। ਇਹ ਬਿਲਕੁਲ ਖਿਸਕਦੇ ਨਹੀਂ, ਆਪਾਂ ਸਮਾਨ ਚੱਕਦੇ ਹਾਂ ਨਾ ਪਿੱਛੋਂ ਖਿੱਚਦੇ ਹਾਂ, ਇਕੱਠਾ ਨਹੀਂ ਹੁੰਦਾ, ਆਪਣੇ ਕੈਬੀਨੇਟਸ ਨੀਚੋਂ ਕਾਲੇ ਨਹੀਂ ਹੁੰਦੇ, ਈਜ਼ੀਲੀ ਆਪਾਂ ਗਿੱਲਾ ਕੱਪੜਾ ਮਾਰੋ ਸਾਫ਼ ਹੋ ਜਾਂਦੇ। ਇਹ ਆਪਾਂ ਨੂੰ ਸ਼ੋਪ ਤੋਂ ਨਾ ਜੇ ਆਪਾਂ ਪੀਸ ਲੈ ਕੇ ਆਈਏ, ਉਹਨਾਂ ਨੂੰ ਪੁੱਛੀਏ ਸਾਨੂੰ ਪੀਸ ਦੇ ਦਿਓ, ਤਾਂ ਆਪਾਂ ਨੂੰ ਪੀਸ ਕਾਫੀ ਸਸਤੇ ਵਿੱਚ ਪੈ ਜਾਂਦੇ ਨੇ। ਇਹ ਦੋ ਚੀਜ਼ਾਂ ਮੈਂ ਯੂਜ਼ ਕਰਦੀ ਹਾਂ। ਅਖਬਾਰ, ਕਾਗਜ਼ ਮੈਂ ਕਿਚਨ 'ਚ ਬਿਲਕੁਲ ਯੂਜ਼ ਨਹੀਂ ਕਰਦੀ ਵਿਛਾਉਣ ਲਈ।
ਚਲੋ ਹੁਣ ਆਪਾਂ ਆ ਜਾਂਦੇ ਹਾਂ ਆਪਣੀ ਕਿਚਨ 'ਚ ਸਫਾਈ 'ਤੇ ਵਾਪਸ। ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਂ ਚਲੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਦਿਖਾ ਕੇ ਚੀਜ਼ ਦਾ ਜ਼ਿਆਦਾ ਪਤਾ ਲੱਗ ਜਾਂਦਾ। ਇਸ ਤਰ੍ਹਾਂ ਦੇ ਮੈਟ ਆਪਾਂ ਜਿਹੜੇ ਫਲੋਰ ਮੈਟ ਨੇ, ਆਪਾਂ ਉਹ ਆਪਣੀ ਅਲਮਾਰੀਆਂ ਵਿੱਚ ਜਾਂ ਕਿਤੇ ਵੀ ਡਰੋਸ 'ਚ ਆਪਾਂ ਉਹ ਵਿਛਾ ਸਕਦੇ ਹੁੰਦੇ ਹਾਂ। ਪਰ ਜਿਹੜਾ ਦੂਸਰਾ ਮੈਟ ਸੀ, ਐਂਟੀ ਸਕਿਡ ਮੈਟ ਹੁੰਦਾ, ਉਹ ਉੱਪਰੋਂ ਦਾਣੇਦਾਰ ਜਿਹਾ ਹੁੰਦਾ, ਨੀਚੋਂ ਸਾਫ਼ ਹੁੰਦਾ। ਉਹ ਕਿਚਨ 'ਚ ਯੂਸ ਹੁੰਦਾ ਤਾਂ ਕਿ ਆਪਣਾ ਜਦ ਡਰੋਰ ਖੋਲੀਏ, ਸਮਾਨ ਆਪਣਾ ਖਿਸਕ ਕੇ ਅੱਗੇ ਨਾ ਆਵੇ, ਸ਼ੀਸ਼ੀਆਂ ਹੈ ਨਾ ਇੱਦਾਂ ਇੱਕ ਦੂਜੇ ਵਿੱਚ ਵੱਜਣ ਨਾ, ਹਿੱਲਣ ਨਾ, ਉਹ ਤਾਂ ਕਰਕੇ ਐਂਟੀ ਸਕਿਡ ਹੁੰਦਾ, ਦਾਣੇਦਾਰ ਜਿਹਾ ਹੁੰਦਾ। ਆਹ ਵਾਲੀ ਕਿਚਨ 'ਚ ਮੈਂ ਉਨਾ ਕੁ ਸਮਾਨ ਰੱਖਿਆ ਹੋਇਆ ਜਿੰਨਾ ਕੁ ਮੈਂ ਡੇਲੀ ਯੂਜ਼ ਕਰਦੀ ਹਾਂ, ਅਤੇ ਇਸ ਤੋਂ ਬਿਨਾਂ ਐਕਸਟਰਾ ਸਮਾਨ ਮੇਰਾ ਬਾਹਰ ਵਾਲੇ ਕਿਚਨ ਵਿੱਚ ਪਿਆ ਹੁੰਦਾ। ਇੱਧਰ ਕਿਚਨ 'ਚ ਉਨਾ ਕੁ ਸਮਾਨ ਰੱਖੀਦਾ ਕਿਉਂਕਿ ਇੱਧਰ ਸਪੇਸ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਆਪਾਂ ਐਕਸਟਰਾ ਸਮਾਨ ਸਟੋਰ ਕਰਕੇ ਰੱਖੀਏ। ਐਕਸਟਰਾ ਰੱਖਿਆ ਹੋਇਆ ਪਰ ਬਹੁਤ ਘੱਟ ਰੱਖਿਆ ਹੋਇਆ, ਜਿਹੜਾ ਕਦੇ ਕਦਾਈ ਜ਼ਿਆਦਾ ਤੋਂ ਜ਼ਿਆਦਾ ਅਸੀਂ ਯੂਜ਼ ਕਰਨਾ ਹੁੰਦਾ ਉਹ ਵਾਲਾ। ਬਾਕੀ ਬਾਹਰ ਵਾਲੇ ਕਿਚਨ 'ਚ ਆਪਸ਼ਨ ਹੈਗੀ ਸਾਡੇ ਕੋਲ, ਅਸੀਂ ਉੱਧਰ ਰੱਖਿਆ ਹੋਇਆ ਸਮਾਨ। ਜੇ ਆਪਾਂ ਟਾਈਮ ਟੂ ਟਾਈਮ cleaning ਕਰਦੇ ਰਹੀਏ ਨਾ, cleaning ਕਰਨੀ ਈਜ਼ੀ ਹੋ ਜਾਂਦੀ। ਮੈਨੂੰ ਵੀ ਐਂ ਲੱਗ ਰਿਹਾ ਸੀ ਜੇ ਮੈਂ ਹੁਣ ਸਾਫ਼ ਨਾ ਕੀਤਾ ਨਾ, ਤਾਂ ਫਿਰ ਮੈਨੂੰ ਜਿੰਨਾ ਟਾਈਮ ਮੈਂ ਜ਼ਿਆਦਾ ਟਪਾਊਂਗੀ ਸਫਾਈ ਨੂੰ, ਉਨਾ ਮੈਨੂੰ ਜ਼ਿਆਦਾ ਟਾਈਮ ਲੱਗੂ, ਮਿਹਨਤ ਕਰਨੀ ਪਊ। ਚਲੋ ਮੈਂ ਸਫਾਈ ਸ਼ੁਰੂ ਕਰ ਹੀ ਲੈਂਦੀ ਹਾਂ। ਜਿਹੜੇ ਆਹ ਵਾਲੇ ਕਿਚਨ ਵਾਲੇ ਮੈਟ ਨੇ, ਈਜ਼ੀਲੀ ਇਹ ਗਿੱਲੇ ਕੱਪੜੇ ਨਾਲ ਵੀ ਸਾਫ਼ ਹੋ ਜਾਂਦੇ ਨੇ, ਚਾਹੇ ਤੁਸੀਂ ਕੋਲਿਨ ਛਿੜਕ ਕੇ ਕੱਪੜਾ ਮਾਰ ਦਿਓ ਤਾਂ ਹੀ ਉਹ ਵੀ ਸਾਫ਼ ਹੋ ਜਾਂਦੇ ਨੇ। ਜੇ ਵਾਸ਼ ਕਰਨੇ ਤਾਂ ਵਾਸ਼ੇਬਲ ਵੀ ਨੇ, ਵਾਸ਼ ਵੀ ਕਰ ਸਕਦੇ ਹੋ ਇਹਨਾਂ ਨੂੰ। ਮੈਂ ਸਿਰਫ ਇੱਦਾਂ ਹੀ ਕੋਲਿਨ ਛਿੜਕ ਕੇ ਜਾਂ ਗਿੱਲਾ ਕੱਪੜਾ ਮਾਰ ਕੇ ਸਾਫ਼ ਕਰ ਦਿੰਦੀ ਹੁੰਦੀ ਹਾਂ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੇ ਨੇ। ਹਜੇ ਤੱਕ ਮੇਰਾ ਇੱਕ ਮੈਟ ਵੀ ਨਹੀਂ ਇਹਨਾਂ 'ਚੋਂ ਖਰਾਬ ਹੋਇਆ, ਤਿੰਨ ਸਾਲਾਂ ਤੋਂ ਮੈਂ ਲਗਾਤਾਰ ਹੀ ਯੂਜ਼ ਕਰ ਰਹੀ ਹਾਂ ਇਹਨਾਂ ਨੂੰ। ਜੇ ਨੀਚੇ ਨਾ ਕੁਛ ਵਿਛਾਓ ਨਾ, ਆਪਣੇ ਡਰੋਰਸ ਵਿੱਚ ਸਕਰੈਚਿਸ ਪੈ ਜਾਂਦੇ ਨੇ, ਕਾਲੇ ਕਾਲੇ ਜਿਹੇ ਸਕਰੈਚਿਸ ਪੈ ਜਾਂਦੇ ਨੇ, ਉਹ ਦੇਖਣ ਨੂੰ ਬੁਰੇ ਲੱਗਦੇ ਨੇ, ਬਸ ਇੰਨਾ ਹੀ ਹੁੰਦਾ ਗਾ। ਉਹ ਤਾਂ ਵੈਸੇ ਮਾਈਕਾ ਲੱਗਾ ਹੋਇਆ ਡਰੋਰਸ ਵਿੱਚ, ਚਾਹੇ ਆਪਾਂ ਨਾ ਹੀ ਵਿਛਾਈਏ, ਪਰ ਫਿਰ ਵੀ ਆਪਦੇ ਆਪ ਨੂੰ ਉਹ ਹੁੰਦਾ ਕਿ ਆਪਣੇ ਡਰੋਰਸ ਅੰਦਰੋਂ ਖਰਾਬ ਨਾ ਹੋਣ, ਲੀਕਾਂ ਜਿਹੀਆਂ ਨਾ ਪੈਣ, ਕਾਲੇ ਕਾਲੀਆਂ ਕਾਲੇ ਕਲਰ ਦੇ ਨਾ ਸਕਰੈਚਿਸ ਹੋ ਜਾਂਦੇ ਆਪਾਂ ਭਾਂਡੇ ਚੱਕਦੇ ਹਾਂ ਰੱਖਦੇ ਹਾਂ, ਉਸ ਕਰਕੇ ਮੈਂ ਮੈਟ ਵਿਛਾਏ ਹੋਏ ਨੇ। ਸਫਾਈ ਕਰਨੀ ਵੀ ਸੌਖੀ ਹੋ ਜਾਂਦੀ ਹੈ। ਇਹ ਜਿਹੜਾ ਇਹ ਰੈਕ ਹੁਣ ਮੈਂ ਸਾਫ਼ ਕਰ ਰਹੀ ਹਾਂ, ਬੋਟਲ ਰੈਕ ਹੈ, ਇਹਦੇ ਵਿੱਚ ਮੈਂ ਓਇਲ ਵਾਲੀਆਂ ਬੋਟਲਸ ਅਤੇ ਅਚਾਰ ਵਾਲੇ ਡੱਬੇ ਰੱਖਦੀ ਹੁੰਦੀ ਹਾਂ। ਇਹ 'ਚ ਥੋੜ੍ਹੀ ਜਿਹੀ ਮੈਨੂੰ ਜ਼ਿਆਦਾ ਸੰਭਾਲ ਕਰਨੀ ਪੈਂਦੀ ਹੈ, ਇਹਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ। ਨੀਚੇ ਮੈਂ ਮੈਟ ਲਗਾਉਂਦੀ ਹਾਂ ਅਤੇ ਉੱਪਰ ਮੈਂ ਅਖਬਾਰ ਜਾਂ ਪੇਪਰ ਲਾਉਂਦੀ ਹਾਂ ਤਾਂ ਕਿ ਓਇਲ, ਅਚਾਰ ਕੋਈ ਲੀਕ ਨਾ ਹੋਵੇ, ਨੀਚੇ ਤੱਕ ਨਾ ਜਾਵੇ। ਲੀਕ ਹੋ ਜੂ ਤਾਂ ਉੱਪਰਲੇ ਕਾਗਜ਼ ਤੱਕ ਹੀ ਰਹੇ, ਉੱਪਰਲਾ ਕਾਗਜ਼ ਆਪਾਂ ਜਲਦੀ ਬਦਲ ਸਕਦੇ ਹਾਂ। ਫਿਰ ਡਰੋਰ ਦੇ ਪਿੱਛੇ ਮੈਂ ਨਾ ਕੱਪੜਾ ਇੱਦਾਂ ਚਿਮਟੇ ਨਾਲ ਫੜ ਕੇ ਪਿੱਛੇ ਤੱਕ ਮਾਰਿਆ ਤਾਂ ਕਿ ਪਿੱਛੋਂ ਵੀ ਡਰੋਰ ਸਾਫ਼ ਹੋ ਜੇ। ਦੇਖੋ, ਪਹਿਲਾਂ ਮੈਂ ਨੀਚੇ ਮੈਟ ਲਗਾਇਆ, ਫਿਰ ਉੱਪਰ ਮੈਂ ਕਾਗਜ਼ ਲਗਾਇਆ। ਚਾਹੇ ਕੋਈ ਪੁਰਾਣੇ ਕੈਲੰਡਰ ਦਾ ਪੇਪਰ ਲਗਾ ਦਿਓ, ਚਾਹੇ ਤੁਸੀਂ ਅਖਬਾਰ ਲਾ ਦਿਓ। ਜੇ ਕੋਈ ਓਇਲ ਲੀਕ ਕਰੂਗਾ ਜਾਂ ਆਪਣਾ ਕੋਈ ਅਚਾਰ ਲੀਕ ਕਰੂਗਾ ਤਾਂ ਉੱਪਰਲਾ ਪੇਪਰ ਆਪਾਂ ਫਟਾਫਟ ਬਦਲ ਦਈਏ ਵੀ ਨੀਚੇ ਤੱਕ ਆਪਾਂ ਨੂੰ ਸਫਾਈ ਕਰਨ ਦੀ ਲੋੜ ਨਾ ਪਵੇ। ਇਸ ਕਰਕੇ ਮੈਂ ਡਬਲ ਡਬਲ ਇੱਧਰ ਚੀਜ਼ਾਂ ਵਿਛਾਉਂਦੀ ਹੁੰਦੀ ਹੈਗੀ ਓਇਲ ਅਤੇ ਅਚਾਰ ਵਾਲੇ ਰੈਕ ਵਿੱਚ, ਕਿਉਂਕਿ ਆਪਾਂ ਕਿੰਨੇ ਹੀ ਬੱਚਤ ਕਰ ਲਈਏ, ਕਿੰਨਾ ਹੀ ਬਚਾਅ ਕਰ ਲਈਏ, ਥੋੜ੍ਹਾ ਬਹੁਤਾ ਓਇਲ ਜਾਂ ਕੋਈ ਅਚਾਰ ਦਾ ਕੋਈ ਪਾਣੀ, ਤੇਲ, ਕੋਈ ਨਾ ਕੁਛ ਡੁੱਲੀ ਜਾਂਦਾ ਹੁੰਦਾ।
ਸੋ ਸਾਰੇ ਡੱਬੇ ਅਚਾਰ ਵਾਲੇ ਇੱਥੇ ਹੀ ਰੱਖਦੀ ਹੁੰਦੀ ਹਾਂ ਮੈਂ। ਕੋਈ ਖਾਲੀ ਬੋਟਲ ਹੋ ਗਈ ਜਾਂ ਕੋਈ ਓਇਲ, ਸਰ੍ਹੋਂ ਦੇ ਤੇਲ ਵਾਲੀ ਬੋਟਲ ਹੋ ਗਈ, ਉਹ ਇਹਦੇ ਵਿੱਚ ਹੁੰਦੇ ਨੇ। ਰਿਫਾਈਨਡ ਵਾਲੀ ਸਿਰਫ ਇੱਕ ਬੋਟਲ ਹੁੰਦੀ ਹੈ, ਰਿਫਾਈਨਡ ਅਸੀਂ ਜ਼ਿਆਦਾ ਲੈ ਕੇ ਨਹੀਂ ਆਉਂਦੇ, ਬੰਦ ਕੀਤਾ ਹੋਇਆ। ਇੱਕ ਲੀਟਰ ਰੱਖਦੇ ਹੁੰਦੇ, ਜ਼ਿਆਦਾ ਤੋਂ ਜ਼ਿਆਦਾ ਦੋ ਲੀਟਰ ਬਸ। ਬੋਟਲ ਰੈਕ ਵੀ ਹੋ ਗਿਆ ਸਾਫ਼। ਇਹ ਵੀ ਜ਼ਰੂਰੀ ਹੋ ਜਾਂਦਾ ਤਾਂ ਕਿ ਆਪਣੀ ਆਪਾਂ ਨੂੰ ਪਤਾ ਲੱਗ ਸਕੇ ਵੀ ਨੀਚੇ ਤੱਕ ਸਾਫ਼, ਕੁਛ ਲੀਕ ਤਾਂ ਨਹੀਂ ਹੋਈ ਚੀਜ਼। ਅਤੇ ਹੁਣ ਮੈਂ ਮਿਕਸੀ ਕਰ ਰਹੀ ਸਾਫ਼। ਮੈਂ ਨਾ ਮਿਕਸੀ ਵਿੱਚ ਮਿਸ਼ਰੀ, ਧਾਗਾ ਮਿਸ਼ਰੀ ਪੀਸੀ ਸੀ ਆਪਣੇ ਲਈ। ਮੈਂ ਉਹਦੇ ਵਿੱਚ ਕੌਫੀ ਵਿੱਚ ਯੂਜ਼ ਕਰਦੀ ਹੁੰਦੀ ਹਾਂ, ਚੀਨੀ ਵਾਈਟ ਸ਼ੂਗਰ ਨਹੀਂ ਮੈਂ ਯੂਜ਼ ਕਰਦੀ, ਮਿਸ਼ਰੀ ਦਾ ਪਾਊਡਰ ਬਣਾ ਕੇ ਰੱਖਦੀ ਹਾਂ, ਉਹ ਮੈਂ ਪੀਸੀ ਸੀ। ਫਿਰ ਮੈਂ ਮੈਨੂੰ ਲੱਗਿਆ ਕਿ ਮਿਕਸੀ ਗੰਦੀ ਹੈ, ਫਿਰ ਇੱਕ ਕੌਲੀਨ ਅਤੇ ਕੱਪੜਾ ਬਾਹਰ ਹੀ ਪਈ ਸੀ, ਮੈਂ ਕਿਹਾ ਚਲ ਇਹ 'ਤੇ ਵੀ ਮਾਰਦਾ, ਸਾਫ਼ ਹੋ ਜੂਗੀ ਨਾ। ਫਿਰ ਜ਼ਿਆਦਾ ਗੰਦੀ ਕਰਕੇ ਸਾਫ਼ ਕਰਾਂਗੇ ਉਹਦਾ ਵੀ ਕੋਈ ਫਾਇਦਾ ਨਹੀਂ ਗਾ, ਆਪਣੇ ਚੀਜ਼ਾਂ ਖਰਾਬ ਹੁੰਦੀਆਂ। ਮੈਨੂੰ ਤਾਂ ਗੰਦੀਆਂ ਚੀਜ਼ਾਂ ਚਿਪਚਿਪੀਆਂ ਜਿਹੀਆਂ ਬਿਲਕੁਲ ਹੀ ਨਹੀਂ ਵਧੀਆ ਲੱਗਦੀਆਂ, ਵੀ ਕਾਲੀਆਂ ਜਿਹੀਆਂ ਹੋਈਆਂ ਪਈਆਂ ਨੇ। ਮੈਂ ਹਮੇਸ਼ਾ ਮਿਕਸੀ ਆਪਦੀ ਸਾਫ਼ ਸੁਥਰੀ ਰੱਖਦੀ ਹਾਂ, ਉੱਪਰ ਕਵਰ ਕਰਕੇ ਰੱਖਦੀ ਹਾਂ ਇਹਨੂੰ। ਕਿਚਨ 'ਚ ਚਾਹੇ ਅੰਦਰ ਰੱਖਦੇ ਹਾਂ ਅਸੀਂ, ਕੈਬੀਨੇਟ 'ਚ ਹੀ ਹੁੰਦੀ ਹੈ, ਬਾਹਰ ਨਹੀਂ ਹੁੰਦੀ, ਪਰ ਫਿਰ ਵੀ ਮੈਂ ਇਹਨੂੰ ਕਵਰ ਕਰਕੇ ਰੱਖਦੀ ਹਾਂ ਤਾਂ ਕਿ ਇਹਦੇ ਉੱਪਰ ਮੈਲ ਜਿਹੀ ਨਾ ਜੰਮੇ, ਚਿਪਚਿਪਾਹਟ ਜਿਹੀ ਨਾ ਹੋਵੇ। ਮਿਕਸੀ 'ਤੇ ਮੈਂ ਮਾਰਤਾ ਕੱਪੜਾ ਅਤੇ ਇਹਨੂੰ ਕਰਕੇ ਬੰਦ, ਉੱਪਰੋਂ ਕਵਰ ਕਰਕੇ ਮੈਂ ਰੱਖ ਦਿੰਦੀ ਅੰਦਰ। ਫਿਰ ਇਹਦਾ ਟਾਈਮ ਟੂ ਟਾਈਮ ਆਪਾਂ ਸਫਾਈ ਕਰਦੇ ਰਹੀਏ ਨਾ, ਆਪਣੀ ਚੀਜ਼ਾਂ ਵਧੀਆ ਬਣੀਆਂ ਰਹਿੰਦੀਆਂ ਨੇ। ਅਤੇ ਹੁਣ ਮੈਂ ਬਣਾ ਰਹੀ ਸੀ ਨੂਰ ਲਈ ਕੋਲਡ ਕੌਫੀ। ਉਹਨੂੰ ਕੋਲਡ ਕੌਫੀ ਬਹੁਤ ਪਸੰਦ ਹੈ। ਤੁਹਾਨੂੰ ਵੀ ਮੈਂ ਦੱਸਦੀ ਇੱਕ ਤਰੀਕਾ ਫਰੋਥੀ ਜਿਹੀ ਕੋਲਡ ਕੌਫੀ ਬਣਾਉਣ ਦਾ, ਬਹੁਤ ਟੇਸਟੀ ਬਣਦੀ ਇਸ ਤਰੀਕੇ ਨਾਲ। ਜਿੰਨੀ ਤੁਸੀਂ ਕੌਫੀ ਲੈਣੀ ਹੈ, ਪਹਿਲਾਂ ਤੁਸੀਂ ਜਾਰ ਵਿੱਚ ਕੌਫੀ ਪਾ ਲਓ, ਉਹਦੇ ਵਿੱਚ ਤੁਸੀਂ ਸ਼ੂਗਰ ਪਾ ਲਓ, ਹੈ ਨਾ, ਆਪਣੇ ਟੇਸਟ ਅਕੋਰਡਿੰਗ ਜਿੰਨੀ ਵੀ ਸ਼ੂਗਰ ਤੁਹਾਨੂੰ ਚਾਹੀਦੀ ਹੈ। ਅਤੇ ਉਹਦੇ ਵਿੱਚ ਪਾ ਲਓ ਆਈਸ ਕਿਊਬਸ, ਬਰਫ਼ ਦੀਆਂ ਟੁਕੜੀਆਂ, ਅਤੇ ਵਿੱਚ ਪਾ ਲਓ ਥੋੜ੍ਹਾ ਜਿਹਾ ਪਾਣੀ। ਦੁੱਧ ਨਹੀਂ ਪਾਉਣਾ, ਪਾਣੀ ਪਾਉਣਾ। ਇਹ ਮੇਰੇ ਕੋਲ ਨਾ ਜੱਗ ਦੁੱਧ ਵਾਲਾ ਸੀ, ਉਹਦੇ ਵਿੱਚ ਮੈਂ ਪਾਣੀ ਪਾ ਕੇ ਪਾਣੀ ਪਾ ਲਿਆ। ਤੁਸੀਂ ਪਹਿਲਾਂ ਇਹਨਾਂ ਨੂੰ ਚੀਜ਼ਾਂ ਨੂੰ ਅੱਛੀ ਤਰ੍ਹਾਂ ਬੀਟ ਕਰ ਲਓ, ਬਲੈਂਡ ਕਰ ਲਓ, ਕੌਫੀ, ਚੀਨੀ, ਬਰਫ਼ ਅਤੇ ਪਾਣੀ ਪਾ ਕੇ। ਅਤੇ ਇਹਦੇ ਨਾਲ ਕੀ ਉਹ ਆਪਣੀ ਕੌਫੀ ਨਾ ਫਲਫੀ ਹੋ ਜੂਗੀ, ਬਹੁਤ ਲਾਈਕ ਫਰੋਥੀ ਜਿਹੀ ਹੋ ਜੂ, ਫਲਫੀ ਜਿਹੀ ਹੋ ਜੂਗੀ। ਕੌਫੀ ਬੀਟ ਕਰਨੀ ਹੈ ਪਹਿਲਾਂ ਆਪਾਂ, ਉਸ ਤੋਂ ਬਾਅਦ ਫਿਰ ਦੁੱਧ ਐਡ ਕਰਾਂਗੇ। ਫਿਰ ਕੌਫੀ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ, ਬਹੁਤ ਹੀ ਝੱਗ ਜਿਹੀ ਵਾਲੀ ਫਰੋਥੀ ਜਿਹੀ ਕੌਫੀ ਬਣਦੀ, ਜਿਵੇਂ ਕੋਈ ਆਪਾਂ ਕੈਫੇ 'ਤੇ ਪੀਂਦੇ ਹੁੰਦੇ ਹਾਂ। ਦੇਖੋ ਕਲਰ ਅਤੇ ਟੈਕਸਚਰ ਕੌਫੀ ਦਾ। ਅਤੇ ਫਿਰ ਇਹਦੇ ਵਿੱਚ ਬਾਅਦ ਵਿੱਚ ਆਪਾਂ ਐਡ ਕਰ ਦਾਂਗੇ ਮਿਲਕ, ਜਿੰਨਾ ਕੁ ਆਪਾਂ ਨੂੰ ਚਾਹੀਦਾ, ਜਿੰਨੀ ਆਪਾਂ ਕੌਫੀ ਬਣਾ ਰਹੇ ਹਾਂ। ਔਰ ਆਪਣੀ ਕੌਫੀ ਵੀ ਨਾ ਡਬਲ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ। ਇੱਕ ਗਲਾਸ ਦੁੱਧ ਲਵਾਂਗੇ, ਦੋ ਗਲਾਸ ਕੌਫੀ ਬਣ ਜਾਊਗੀ। ਇੱਕ ਗਲਾਸ ਬਣਾਉਣਾ ਤਾਂ ਅੱਧਾ ਗਲਾਸ ਦੁੱਧ ਲੈ ਲਿਓ। ਹੁਣ ਆਪਾਂ ਦੁਬਾਰਾ ਇਹਨੂੰ ਬਲੈਂਡ ਕਰ ਦਾਂਗੇ। ਕਾਫੀ ਟਾਈਮ ਤੱਕ ਤੁਸੀਂ ਬਲੈਂਡ ਕਰਿਓ, ਫਿਰ ਕੌਫੀ ਬਹੁਤ ਹੀ ਅੱਛੀ ਬਣਦੀ ਹੈ, ਬਹੁਤ ਟੇਸਟੀ ਕੌਫੀ ਬਣਦੀ ਹੈ। ਬਹੁਤ ਹੀ ਵਧੀਆ ਤਰੀਕਾ ਹੈ ਕੌਫੀ ਬਣਾਉਣ ਦਾ। ਲਓ ਜੀ, ਕੌਫੀ ਬਣ ਕੇ ਆਪਣੀ ਤਿਆਰ ਆ। ਉਹਨੂੰ ਬਲੈਂਡ ਥੋੜ੍ਹਾ ਜ਼ਿਆਦਾ ਟਾਈਮ ਲਈ ਕਰੋ, ਫਿਰ ਅੱਛੀ ਬਣੂਗੀ ਝੱਗ ਜਿਹੀ ਵਾਲੀ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।